ਉਹਨਾਂ ਦੇ ਵਿੱਚੋਂ ਜੀ ਬਲਕਾਰ ਸਿੰਘ, ਅਨਮੋਲ ਗਗਨਮਾਨ, ਚੇਤਨ ਸਿੰਘ ਚੋੜੇ ਮਾਜਰਾ ਤੇ ਬ੍ਰਹਮ ਸ਼ੰਕਰ ਡਿੰਪਾ, ਇਹਨਾਂ ਦੀ ਚਾਰ ਮੰਤਰੀਆਂ ਦੀ ਕਿਤੇ ਨਾ ਕਿਤੇ ਮੰਤਰੀ ਮੰਡਲ ਛੁੱਟੀ ਕਰ ਦਿੱਤੀ ਹੈ। ਤੇ ਹੁਣ ਨਵੇਂ ਮੰਤਰੀ ਮੰਡਲ ਨੇ ਜਿਹੜੇ ਉਹ ਚਾਰ ਚਿਹਰੇ ਹੁਣ ਦੇਖਣ ਨੂੰ ਮਿਲਣਗੇ ਮੰਤਰੀ ਮੰਡਲ ਦੇ ਵਿੱਚ, ਜਿਹਨਾਂ ਵਿੱਚ ਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੰਧੂ, ਹਰਵਿੰਦਰ ਗੋਇਲ, ਮਹਿੰਦਰ ਭਗਤ। ਇਹ ਹੁਣ ਤੁਹਾਨੂੰ ਨਵੇਂ ਚਿਹਰਾ ਜਿਹੜੇ ਮੰਤਰੀ ਮੰਡਲ ਦੇਖਣ ਨੂੰ ਮਿਲਣਗੇ। ਤਾਂ ਆਪਾਂ ਇਸ ਨੂੰ ਵਿਸ਼ੇ 'ਤੇ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਵਿਸ਼ੇ ਤੇ ਜੋ ਆਪਣੀ ਰਾਏ ਹੋਗੀ ਤੁਸੀਂ ਜ਼ਰੂਰ ਸਾਨੂੰ ਦਿਓ ਤੇ ਵੱਧ ਤੋਂ ਸਾਡੇ ਪ੍ਰੋਗਰਾਮ ਸ਼ੇਅਰ ਕਰੋ। ਤੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਬਾਹਰ ਬੈਠੇ NRI ਵੀਰ ਨੇ। ਤੇ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ, ਇਹਨੂੰ ਤੁਸੀਂ ਪਾਵਰ ਵਰਲਡ ਤੇ aone TV Punjabi ਤੇ ਤੁਸੀਂ ਦੇਖ ਸਕਦੇ ਹੋ। ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਇਹਨੂੰ ਵੱਧ ਤੋਂ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਤਾਂ ਤੁਹਾਨੂੰ ਕੀ ਲੱਗਦਾ ਕਿ ਮੰਤਰੀ ਮੰਡਲ ਦੇ ਵਿੱਚ ਆਖਰ ਜਿਹੜੇ ਚਾਰ ਚਿਹਰੇ ਨੇ ਉਹਨਾਂ ਨੂੰ ਕਿਉਂ ਸ਼ਾਮਿਲ ਕੀਤਾ ਗਿਆ ਹੈ, ਜਿਹਦੇ ਨਾਲ ਇਹ ਹੈ ਕਿ ਆਪਾਂ ਨੂੰ ਹੁਣ ਅਗਰ ਆਪਾਂ ਗੱਲ ਕਰਦੇ ਹਾਂ ਕਿ ਆਖਰ ਕੀ ਸਰਕਾਰ ਨੂੰ ਲੋੜ ਪੈ ਗਈ ਸੀ ਕਿ ਜਿਹੜਾ ਮੰਤਰੀ ਮੰਡਲ ਹੈ ਉਹਦੇ ਵਿੱਚ ਨਵੇਂ ਚਿਹਰਿਆਂ ਨੂੰ ਸ਼ਾਮਿਲ ਕਰਨ ਦੀ। ਜੇ ਪੁਰਾਣੇ ਚਿਹਰਿਆਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਅਗਰ ਗਗਨਮਾਨ ਦੀ ਗੱਲ ਕਰੀਏ ਤਾਂ ਚੇਤਨ ਸਿੰਘ ਚੋੜੇ ਮਾਜਰਾ, ਬ੍ਰਹਮ ਸ਼ੰਕਰ ਡਿੰਪਾ, ਇਹ ਕਿਤੇ ਨਾ ਕਿਤੇ ਹੁਣ ਮੰਤਰੀ ਮੰਡਲ ਦੇ ਵਿੱਚੋਂ ਉਹ ਨਹੀਂ ਦੇਖਣ ਨੂੰ ਮਿਲਣਗੇ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਤਾਂ ਦਰਸ਼ਕੋ, ਜੋ ਆਪਾਂ ਗੱਲਬਾਤ ਕਰਨਾ ਉਹਦੇ ਵਿੱਚ ਇਹੀ ਹੈ ਕਿ ਆਪਾਂ ਜਿਹੜੇ ਮੰਤਰੀ ਮੰਡਲ ਹੈ ਉਹਦੇ ਵਿੱਚ ਨਵੇਂ ਚਿਹਰੇ ਜਿਹੜੇ ਹੁਣ ਦੇਖਣ ਨੂੰ ਮਿਲਣਗੇ, ਕਿ ਆਖਰ ਉਹ ਇਮਾਨਦਾਰੀ ਨਾਲ ਕੰਮ ਕਰਨਗੇ, ਕਿ ਆਖਰ ਕੀ ਕਾਰਨ ਹੋ ਗਿਆ ਜਿਹਨਾਂ ਨਾਲ ਕਿ ਤੁਹਾਨੂੰ ਇਹ ਲੱਗਦਾ ਹੈ ਕਿ ਜਿਹੜਾ ਮੰਤਰੀ ਮੰਡਲ ਹੈ ਉਹਦੇ ਵਿੱਚ ਹੁਣ ਵਿਸਤਾਰ ਕਰਨ ਦੀ ਲੋੜ ਹੈ। ਤਾਂ ਹੁਣ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਤਾਂ ਦਰਸ਼ਕੋ, ਅਗਰ ਤੁਹਾਨੂੰ ਲੱਗਦਾ ਹੈ ਕਿ ਮੰਤਰੀ ਮੰਡਲ ਦੇ ਚਿਹਰੇ ਬਦਲਣ ਨਾਲ ਕਿ ਜਿਹੜੇ ਆਪਣੇ ਅਗਰ ਆਪਾਂ ਦੇਖੀਏ ਪੰਜਾਬ ਸਰਕਾਰ ਦੀ ਇਮੇਜ ਹੈ ਕਿ ਉਹ ਹੁਣ ਠੀਕ ਹੋਏਗੀ, ਕਿ ਜੋ ਪੰਜਾਬ ਦੇ ਵਿੱਚ ਮੰਤਰੀਆਂ ਨੇ ਵਾਅਦੇ ਕੀਤੇ ਨੇ ਕਿ ਉਹ ਹੁਣ ਪੂਰੇ ਹੋਣਗੇ, ਕਿ ਜਾਂ ਅਗਰ ਮੰਤਰੀ ਬਦਲ ਹੀ ਜਾਂਦਾ ਹੈ ਤਾਂ ਦੂਜਾ ਮੰਤਰੀ ਉਹਦੀ ਜਗ੍ਹਾ ਆਏਗਾ, ਤਾਂ ਕਿਤੇ ਨਾ ਕਿਤੇ ਹੁਣ ਉਹ ਮੰਤਰੀ ਜਿਹੜਾ ਜੋ ਉਹਨਾਂ ਦੇ ਵਾਅਦੇ ਨੇ ਉਹ ਪੂਰੇ ਹੋਣਗੇ। ਤਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਾਂਗੇ ਆਪਾਂ। ਤਾਂ ਦਰਸ਼ਕੋ, ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ। ਤੇ ਹੁਣ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਆਪਣੇ ਪੱਤਰਕਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਬਾਰੇ ਕੀ ਕਹਿਣਾ ਹੈ। ਅਗਰ ਆਪਾਂ ਗੱਲ ਕਰਦੇ ਹਾਂ ਪੰਜਾਬ ਮੰਤਰੀ ਮੰਡਲ ਜਿਹੜੇ ਚਾਰ ਨਵੇਂ ਚਿਹਰੇ ਹੋਣਗੇ, ਉਹੀ ਹੁਣ ਉਹ ਨੇ ਜੀ ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਜੋ ਸੋਧ, ਬਲਵਿੰਦਰ ਸਿੰਘ ਗੋਇਲ। ਸਤਿ ਸ਼੍ਰੀ ਅਕਾਲ ਜੀ ਰਜਿੰਦਰ ਮਾਨਸਾ ਜੀ।
ਸ੍ਰੀ ਅਕਾਲ ਸਰ। ਹਾਂਜੀ।
ਸਰ, ਅੱਜ ਪੰਜਾਬ ਦੇ ਮੰਤਰੀ ਮੰਡਲ ਚੋਂ ਚਾਰ ਨਵੇਂ ਚਿਹਰੇ ਸ਼ਾਮਿਲ ਕੀਤੇ ਜਾ ਰਹੇ ਨੇ ਤੇ ਚਾਰ ਮੰਤਰੀਆਂ ਦੀ ਛੁੱਟੀ ਹੋ ਗਈ ਹੈ,
ਹਾਂਜੀ।
ਤੇ ਉਹਦੇ ਵਿਸ਼ੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਕਿ ਜਿਹੜੇ ਨਵੇਂ ਚਿਹਰੇ ਲੈਤੇ ਨੇ ਮੰਤਰੀ ਮੰਡਲ ਤੋਂ, ਉਹਦੇ ਵਿੱਚ ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੋਧ, ਬਲਵਿੰਦਰ ਗੋਇਲ ਤੇ ਮਹਿੰਦਰ ਭਗਤ।
ਹਾਂ, ਵਰਿੰਦਰ ਗੋਇਲ ਇੱਥੋਂ ਵਾਲਾ ਲਹਿਰੇ ਗਾਗੇ ਤੋਂ।
ਹਾਂ ਜੀ, ਤੇ ਮਹਿੰਦਰ ਭਗਤ, ਇਹਨਾਂ ਨੂੰ ਕਿਤੇ ਨਾ ਕਿਤੇ ਮੰਤਰੀ ਮੰਡਲ 'ਚ ਸ਼ਾਮਿਲ ਕੀਤਾ ਗਿਆ ਹੈ।
ਹਾਂ।
ਤੇ ਜਿਹੜੇ ਹਟਾਏ ਗਏ ਨੇ ਉਹਨਾਂ ਵਿੱਚੋਂ ਬਲਕਾਰ ਸਿੰਘ, ਅਨਮੋਲ ਗਗਨਮਾਨ, ਚੇਤਨ ਸਿੰਘ ਚੋੜੇ ਮਾਜਰਾ ਤੇ ਬ੍ਰਹਮ ਸ਼ੰਕਰ
ਹਾਂਜੀ।
ਹਾਂਜੀ।
ਜਿੱਪਾ ਇਹ ਹੁਣ
ਇਹ ਤਾਂ ਜੀ ਠੀਕ ਹੈ ਵੀ ਮੰਤਰੀ ਮੰਡਲ 'ਚ ਚੇਂਜ ਹੋ ਗਈ, ਪਰ ਇਹ ਆਮ ਆਦਮੀ 'ਚ ਚੇਂਜ ਹੋ ਗਈ ਜੀ।
ਹਾਂਜੀ, ਉਹ
ਜਿਵੇਂ ਹੁਣ ਅਨਮੋਲ ਗਗਨ ਮਾਨ ਹੈ, ਇਹ ਐ ਮੰਨੋ ਵੀ ਜਿੱਦਾਂ ਦੀ ਪਾਰਟੀ ਜੰਮੀ ਹੈ ਜਾਂ ਇਹ ਜੰਮੀ ਹੈ, ਉਦੋਂ ਦੀ ਇਸੇ ਵਿਚਾਰਧਾਰਾ ਨਾਲ ਸੰਬੰਧਿਤ ਹੈ।
ਹਾਂ ਜੀ, ਹਾਂਜੀ ਜੀ,
ਤੇ ਜਿਹੜੇ ਭਗਤ ਸਾਹਿਬ ਨੇ, ਇਹ ਤਾਂ ਭਗਤੀ ਵੀ ਹੁਣ ਕਰਨ ਲੱਗੇ ਨੇ ਆਮ ਆਦਮੀ ਦੀ। ਮਤਲਬ ਇਹ ਤਾਂ ਚੇਂਜ ਸਰਕਾਰ ਦੀਆਂ ਅਸਫਲਤਾਵਾਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਹੈ।
ਬਿਲਕੁਲ। ਜੇ ਰਜਿੰਦਰ ਮਾਨ ਜੀ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀਗੇ, ਜਿਹੜੇ ਹੁਣ ਮੰਤਰੀ ਹਟਾਏ ਗਏ ਨੇ, ਕੀ ਹੁਣ ਉਹਦੀ ਜਗ੍ਹਾ ਦੂਜੇ ਮੰਤਰੀ ਆਉਣਗੇ ਤਾਂ ਉਹ ਵਾਅਦੇ ਪੂਰੇ ਹੋਣਗੇ ਕਿ ਜਾਂ ਕਿਤੇ ਨਾ ਕਿਤੇ ਉਵੇਂ ਹੀ ਠੰਡੇ ਬਸਤੇ ਪਾਏ ਜਾਣਗੇ?
ਦੇਖੋ, ਜਿਹੜੇ ਮਸਲੇ ਨੇ ਨਾ ਜੀ, ਜਿਹੜੇ ਲੋਕਾਂ ਦੇ ਜਿਹੜੇ ਮਿਆਦੀ ਮਸਲੇ ਨੇ, ਜਲਦੀ ਮਤਲਬ ਜਿਨ੍ਹਾਂ ਦਾ ਰੋਜ਼ ਵਾਹ ਪੈਂਦਾ, ਉਹ ਮਸਲੇ ਤਾਂ ਉਸੇ ਤਰ੍ਹਾਂ ਖੜੇ ਨੇ ਜੀ।
ਜੀ
ਉਹਨਾਂ ਮਸਲਿਆਂ ਦੇ ਉੱਤੇ ਨਾ ਤਾਂ ਕੋਈ ਸਰਕਾਰ ਦਾ ਖਰਚ ਆਉਂਦਾ, ਨਾ ਪਹਿਲਾਂ ਵਾਲਿਆਂ ਤੋਂ ਹੋਏ ਨੇ, ਨਾ ਇਹਨਾਂ ਨੇ ਕਰਨੇ ਨੇ। ਇਹਦਾ ਮਤਲਬ ਅਸਲ ਕੀ ਹੈ ਨਾ, ਜਦੋਂ ਕੋਈ ਅਲਾਈਨਮੈਂਟ ਕਿਸੇ, ਜਦੋਂ ਕੋਈ ਟਾਇਰ ਖਰਾਬ ਹੋ ਜਾਂਦਾ ਤਾਂ ਉਹਦੀ ਅਲਾਈਨਮੈਂਟ ਖਰਾਬ ਹੋ ਜਾਂਦੀ ਹੈ, ਟਾਇਰ ਵੱਧ ਘਸਣ ਲੱਗ ਜਾਂਦਾ। ਇਹ ਤਾਂ ਉਹ ਗੱਲ ਹੋ ਗਈ, ਮਤਲਬ ਸਰਕਾਰ ਅਲਾਈਨਮੈਂਟ ਤੋਂ ਲਹਿ ਗਈ, ਉਹਦੇ ਕਾਰਨ ਇਹ ਜਿਹੜਾ ਹੋਰ ਮਤਲਬ ਤਰੀਕਾ ਅਪਣਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜਾ ਗਲਤ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਮਾਨ ਸਾਹਿਬ ਇਕੱਲੇ ਕੀ ਕਰਨ, ਮਾਨ ਸਾਹਿਬ ਦੀ ਇਮਾਨਦਾਰੀ, ਮਾਨ ਸਾਹਿਬ ਦਾ ਕੰਮ ਕਰਨ ਤੇ ਕੋਈ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਪਰ ਜਿਹੜੇ ਮੰਤਰੀ ਮੰਡਲ ਹੈ, ਗਾਉਣ ਵਾਲਾ ਕੀ ਕਰੇ ਜੇ ਢੋਲਕੀਆਂ ਵਜਾਉਣ ਵਾਲੇ, ਮਤਲਬ ਇਹ ਤਾਂ ਕਰਦੇ। ਹੁਣ ਤੁਸੀਂ ਲਾਓ ਜੀ, ਦੋ ਤਾਂ ਕੱਲ ਮਾਨਸਾ ਚ ਕੁੱਤਿਆਂ ਨੇ ਦੋ ਬੰਦੇ ਤਾਂ ਮਾਨਸਾ ਵੱਢ ਲਏ, ਦੋ ਖੰਨੇ ਵੱਢ ਲਏ, ਪਤਾ ਨਹੀਂ ਕਿੱਥੇ ਉਹ ਦੱਸੀ ਜਾਂਦੇ ਸੀਗੇ ਪਿਓ ਪੁੱਤ। ਅਵਾਰਾ ਕੁੱਤਿਆਂ ਦਾ ਹੱਲ ਨਹੀਂ ਹੋਇਆ ਜੀ। ਅਵਾਰਾ ਕੁੱਤੇ ਤਾਂ ਕਿਸੇ ਧਰਮ ਨਾਲ ਵੀ ਨਹੀਂ ਆਉਂਦੇ।
ਜੀ।
ਅਵਾਰਾ ਕੁੱਤਿਆਂ ਦਾ ਹੱਲ ਨਹੀਂ ਹੋ ਸਕਦਾ ਤੇ ਫਿਰ ਹੋਰ ਹੱਲ ਹੋਊ ਕਾਹਦਾ?
ਬਿਲਕੁਲ, ਜੇ ਤੁਸੀਂ ਜਾਨਵਰਾਂ ਦੀ ਗੱਲ ਕਰਦੇ ਆ,
ਢੱਠਿਆਂ ਦਾ ਨਹੀਂ ਹੋਇਆ, ਬਾਂਦਰਾਂ ਦਾ ਨਹੀਂ ਹੋਇਆ, ਬਿੱਲੀਆਂ ਦਾ ਨਹੀਂ ਹੋਇਆ ਹੱਲ। ਲੋਕ ਤਾਂ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਨੇ ਜੀ। ਲੋਕ ਤਾਂ ਚਲੋ ਕੁਛ ਲੋਕ ਮੰਗਦੇ ਨੇ ਵੀ ਸਿਹਤ ਸਹੂਲਤਾਂ ਹੋਣ, ਮੁਹੱਲਾ ਕਲੀਨਿਕ ਜੇ ਪੱਟੀਆਂ ਕਰਨ ਵਾਲੇ ਉੱਥੇ ਆਉਣ ਦੀ ਲੋੜ ਹੀ ਨਹੀਂ। ਜੇ ਪੱਟੀਆਂ ਲੋਕਾਂ ਨੂੰ ਵੱਢਣ ਵਾਲੇ ਹਟ ਜਾਣ, ਵੱਢਣ ਵਾਲਿਆਂ ਨੂੰ ਇਹ ਖਤਮ ਕਰ ਦੇਣ, ਤਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਪੱਟੀਆਂ ਦੀ ਲੋੜ ਨਹੀਂ ਪੈਣੀ, ਉੱਥੇ ਬੰਦਿਆਂ ਦੀ ਲੋੜ ਨਹੀਂ ਪੈਣੀ।
ਬਿਲਕੁਲ
ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਇਹ ਚੀਜ਼ ਚਿਹਰਾ ਬਦਲਣ ਨਾਲ ਬੰਦੇ ਦੀ ਪਾਲਿਸੀ ਨਹੀਂ ਬਦਲਦੀ, ਪਾਲਿਸੀਆਂ ਬਦਲਣ ਨਾਲ ਚਿਹਰਾ ਚਾਹੇ ਕੋਈ ਹੋਵੇ।
ਬਿਲਕੁਲ ਰਜਿੰਦਰ ਜੀ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਰੋਡਾਂ ਜਾਨਵਰ ਨੇ ਜਿਹੜੇ, ਜਿਵੇਂ ਕੁੱਤੇ ਨੇ, ਉਹ ਕਿਤੇ ਨਾ ਕਿਤੇ ਅਵਾਰਾ ਫਿਰ ਰਹੇ ਨੇ, ਲੋਕਾਂ ਦੇ ਅਟੈਕ ਕਰ ਰਹੇ ਨੇ, ਤਾਂ ਇੱਥੇ ਤਾਂ ਅਗਰ ਦੇਖਿਆ ਜਾਵੇ ਰੋਡਾਂ ਤੇ ਜਾਨਵਰ ਬੜੇ ਫਿਰ ਰਹੇ ਨੇ, ਗਊਆਂ ਮੈਸਾਂ ਜਿਹੜਾ ਸਾਂਢ ਜੇ ਫਿਰਦੇ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜਾ ਐਕਸੀਡੈਂਟ ਦੇ ਕਾਰਨ ਬਣਦੇ ਨੇ।
ਹਾਂਜੀ, ਐਕਸੀਡੈਂਟ ਹੁੰਦੇ ਹੀ ਹੈ। ਹਿੰਦੁਸਤਾਨ ਦੇ ਵਿੱਚ ਐਕਸੀਡੈਂਟਾਂ ਦੇ ਵਿੱਚ 2 ਲੱਖ ਬੰਦਾ ਮਰਦਾ। 2 ਲੱਖ ਬੰਦੇ ਨੂੰ ਜੇ ਆਪਾਂ 365 ਤੇ ਵੰਡੀਏ, ਮੇਰਾ ਖਿਆਲ ਹੈ ਵੀ ਕਿੰਨੇ ਆ ਜਾਂਦੇ ਨੇ।
ਬਿਲਕੁਲ, ਜੇ ਤੁਸੀਂ ਹੁਣ ਕਲੀਨਿਕ
ਗੱਲ ਤਾਂ ਇਹ ਹੈ ਵੀ ਇਹ ਚੀਜ਼ਾਂ ਇੱਧਰਲੇ ਪਾਸੇ ਧਿਆਨ ਪਤਾ ਨਹੀਂ ਤਾਂ ਕਿਉਂ ਨਹੀਂ ਦਿੰਦੀਆਂ ਸਰਕਾਰਾਂ। ਇਹ ਤਾਂ ਆਪਾਂ ਵਿਦੇਸ਼ਾਂ ਤੇ ਵੀ ਨਹੀਂ, ਪਾਕਿਸਤਾਨ ਨੂੰ ਦੋਸ਼ ਲਾ ਦਿਆਂਗੇ ਜੇ ਗੱਲ ਕੁੱਤੇ ਨਾਲ ਆਪਾਂ ਤੋਂ ਹਿਸਾਬ ਚਾਹੇ ਵੀ ਪਾਕਿਸਤਾਨ ਨੇ ਕੁੱਤੇ ਛੱਡਤੇ ਜੀ, ਹਨਾ। ਮਤਲਬ ਜਦੋਂ ਕੋਈ ਵੀ ਚੀਜ਼ ਆਪਣੇ ਵੱਸ ਤੋਂ ਬਾਹਰ ਹੋ ਜਾਂਦੀ ਹੈ, ਉਸ ਨੂੰ ਆਪਾਂ ਦੂਜੇ ਦੇ ਆਪਦੀ ਜ਼ਿੰਮੇਵਾਰੀ ਸਮਝਣ ਦੀ ਬਜਾਏ ਵਿਦੇਸ਼ ਨੂੰ ਜ਼ਿੰਮੇਵਾਰ ਸਮਝਾਉਂਦੇ ਆ। ਜਿਹੜੀ ਇਹ ਪਾਲਿਸੀਆਂ ਨੇ, ਇਹ ਪਾਲਿਸੀਆਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਅਪਣਾਈਆਂ ਸੀ, ਉਹ ਵੀ ਫੇਲ ਹੋਈਆਂ। ਉਹ ਸਰਕਾਰਾਂ ਵਿਦੇਸ਼ਾਂ ਦੇ ਸਿਰ ਦੇ ਉੱਤੇ ਮਲਦੀਆਂ ਰਹੀਆਂ ਨੇ ਮਲਾਈ, ਮਤਲਬ ਉਹ ਫੇਲ ਹੋ ਗਈਆਂ।
ਬਿਲਕੁਲ ਜੇ
ਇਸ ਕਰਕੇ ਉਹ ਪਾਲਿਸੀਆਂ ਇਹਨਾਂ ਨੂੰ ਨਹੀਂ ਅਪਣਾਉਣੀਆਂ ਚਾਹੀਦੀਆਂ।
ਰਜਿੰਦਰ ਜੀ, ਜੇ ਹੁਣ ਤੁਸੀਂ ਆਪਾਂ ਗੱਲ ਕਰੀ ਸੀ ਮੁਹੱਲਾ ਕਲੀਨਿਕ ਦੀ, ਤਾਂ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, ਬਠਿੰਡਾ ਦੇ ਵਿੱਚ 2-4 ਦਿਨ ਦੇ ਵਿੱਚ ਆਪਣੇ ਸੀਐਮ ਸਾਹਿਬ 33 ਮੁਹੱਲਾ ਕਲੀਨਿਕ ਇਕੱਲੇ ਬਠਿੰਡੇ ਨੂੰ।
ਆਵਾਜ਼ ਦੀ ਸਮਝ ਨਹੀਂ ਆ ਰਹੀ ਜੀ।
ਜਿਹੜੇ ਮੈਂ ਗੱਲ ਕਰਦਾ ਜੀ ਸੀਐਮ ਸਾਹਿਬ ਦੀ, ਤਾਂ ਸੀਐਮ ਸਾਹਿਬ 33 ਮੁਹੱਲਾ ਕਲੀਨਿਕ ਇਕੱਲੇ ਬਠਿੰਡੇ ਨੂੰ ਦੇਣ ਜਾ ਰਹੇ ਨੇ।
ਹਾਂਜੀ,
ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਵੋਟਾਂ ਕਰਕੇ ਸਟੰਟ ਹੋ ਰਹੇ ਹੈ ਜਾਂ ਕਿਤੇ ਨਾ ਕਿਤੇ ਕਹਿੰਦੇ ਨੇ ਨਾ ਕਿ ਜਦੋਂ ਇਲੈਕਸ਼ਨ ਆਉਣੀ ਹੁੰਦੀ ਹੈ ਐਮਐਲਏ ਦੀ, ਸਰਪੰਚੀ ਦੀ, ਤਾਂ ਜਿਹੜੀ ਸਰਕਾਰ ਹੈ ਉਹ ਕਿਤੇ ਨਾ ਕਿਤੇ ਵਿਕਾਸ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਜੋ ਵੋਟਾਂ ਨੂੰ ਵੱਧ ਤੋਂ ਵੱਧ ਆਪਣੇ ਵੱਲ ਖਿੱਚਿਆ ਜਾਵੇ?
ਦੇਖੋ ਜੀ, ਮਹੱਲਾ ਕਲੀਨਿਕ ਦਾ ਚਲੋ ਇਹਨਾਂ ਦੀ ਪਾਲਿਸੀਆਂ ਕਰੀ ਜਾਣ, ਆਪਾਂ ਤਾਂ ਡਾਕਟਰਾਂ ਦੀ ਲੋੜ ਹੈ। 5000 ਚਾਹੀਦਾ ਹੈਗਾ, 2500 ਤੋਂ ਘੱਟ ਡਾਕਟਰ ਹੈ, 2500 ਡਾਕਟਰ ਰੱਖਣ।
ਜੀ।
ਮਹੱਲਾ ਕਲੀਨਿਕ ਤਾਂ ਕਹਾਂ ਡਾਕਟਰਾਂ ਦੀਆਂ ਪਾਲਿਸੀਆਂ ਦੇ ਹਿਸਾਬ ਨਾਲ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ, ਇਹ ਡਾਕਟਰ ਰੱਖਣ। ਡਾਕਟਰ ਤਾਂ ਇਹ ਰੱਖ ਨਹੀਂ ਰਹੇ, ਮਹੱਲਾ ਕਲੀਨਿਕ ਇਕੱਲੇ ਕੀ ਕਰਨਗੇ ਜੀ? ਮੰਨ ਲਾ ਉਹਦੇ 'ਚ ਬੰਦਾ ਅਨਕੁਆਲੀਫਾਈਡ ਬੰਦਾ ਬੈਠਾ, ਉਹ ਕੀ ਕਰੂਗਾ? ਕੋਈ ਸੀਰੀਅਸ ਪੇਸ਼ੈਂਟ ਆ ਗਿਆ, ਉਹਦੀ ਜਾਨ ਨੂੰ ਉਹ ਸੌਂਕਾ ਸਿਆਪਾ ਛੇੜ ਦੂਗਾ। ਉਹਦਾ ਜਿਹੜਾ ਪਹਿਲਾ ਅੱਧਾ ਘੰਟਾ ਕੀਮਤੀ ਹੈ, ਉਹ ਸਿਖਾਇਆ ਜਾਵੇ। ਮਹੱਲਾ ਕਲੀਨਿਕਾਂ ਦੇ ਵਿੱਚ ਤਾਂ CPR ਸਿਖਾਇਆ ਜਾਵੇ। CPR ਨੂੰ ਕੋਈ ਸਿਖਾਉਂਦਾ ਨਹੀਂ ਇੱਥੇ। CPR ਕਹਿਣ ਦਾ ਭਾਵ ਹੈ ਜਦੋਂ ਅਟੈਕ ਹੋ ਗਿਆ ਜਾਂ ਕਾਰਡੀਅਕ ਅਰੈਸਟ ਹੋ ਗਿਆ, ਉਹਦੇ ਜਿਹੜੇ ਪਹਿਲੇ 15 ਮਿੰਟ ਨੇ ਉਹਦੇ 'ਚ ਜੇ CPR ਹੋ ਜੇ ਤਾਂ ਉਹਦੇ ਬਚਣ ਦੇ ਚਾਂਸ ਨੇ ਜਿਹੜੇ 70% ਤੋਂ ਵੱਧ ਵੱਧ ਜਾਂਦੇ ਨੇ, ਨਹੀਂ ਉਹਦੇ ਮੌਤ ਦੇ ਕਾਰਨ 95% ਨੇ।
ਅੱਛਾ ਰਜਿੰਦਰ ਜੀ, ਜਿਹੜਾ ਮੁਹੱਲਾ ਕਲੀਨਿਕ ਨੇ, ਤੁਹਾਨੂੰ ਕਦੇ ਮੌਕਾ ਮਿਲਿਆ ਉਹਦੇ ਵਿੱਚ ਜਾਣ ਦਾ ਤੇ ਉੱਥੇ ਕੀ ਕੀ ਦਵਾਈਆਂ ਮਿਲਦੀਆਂ ਨੇ ਜ਼ਿਆਦਾਤਰ?
ਉਹ ਆਪਾਂ ਨੂੰ ਪਤਾ ਹੀ ਹੈ ਜੀ, ਗਏ ਤਾਂ ਕਾਹਨੂੰ ਪ੍ਰਮਾਤਮਾ ਭੇਜੇ। ਮੈਂ ਤਾਂ ਹੁਣ ਮੋਹਾਲੀ ਜਾ ਕੇ ਆਇਆ, ਉੱਥੋਂ ਆਪਰੇਸ਼ਨ ਕਰਾ ਕੇ ਲਿਆ ਫੋਰਟਿਸ ਚੋਂ। ਮਹੱਲਾ ਕਲੀਨਿਕ ਤਾਂ ਇਹਨਾਂ ਨੂੰ ਸੁਹਾਗਣੇ ਹੋਣ, ਮਤਲਬ ਜਦੋਂ ਉੱਥੇ ਕੁਆਲੀਫਾਈਡ ਬੰਦੇ ਹੀ ਨਹੀਂ ਜੀ,
ਜੀ।
ਉੱਥੇ ਕੋਈ MD ਬੈਠਾ, ਜਿਹੜਾ ਬੰਦਾ ਜ਼ਿੰਮੇਵਾਰ ਹੈ ਉੱਥੇ ਉਹ ਹੈ ਨਹੀਂ, ਦੂਜੇ ਨੇ ਝਾੜੂ ਮਾਰ ਪੱਟੀਆਂ ਕਰਨ ਵਾਲੇ, ਉਹ ਕੀ ਕਰਨਗੇ ਵਿਚਾਰੇ, ਉਹਨਾਂ ਨੂੰ ਕੀ ਪਤਾ। ਜੇ ਉਹ ਕੋਈ ਕਰਦੇ ਕਰਨ ਜੋਗਰੇ ਹੋਣ ਫਿਰ ਆਪਦੇ ਕਲੀਨਿਕ ਹੀ ਨਾ ਖੋਲ ਕੇ ਬੈਠ ਜਾਣ। ਉਹਨਾਂ ਦੇ ਤਾਂ ਉਹ ਜ਼ਿੰਮੇਵਾਰੀ ਮੱਲੋ ਮੱਲੀ ਗੱਲ ਪਾਈ ਹੈ। ਹਲੇ ਕੋਈ ਬਹੁਤ ਕਾਮਯਾਬ ਹੋਣ ਵਾਲੀ ਗੱਲ ਨਹੀਂ। ਬਾਕੀ ਦੇਖੋ ਵੀ ਦਿੱਲੀ ਦੇ ਵਿੱਚ ਕਿੰਨੇ ਕਾਮਯਾਬ ਹੋਏ ਨੇ, ਜਾਂ ਪੰਜਾਬ ਦੇ ਵਿੱਚ ਕਿੰਨੇ ਕਾਮਯਾਬ ਹੁੰਦੇ ਨੇ। ਮੇਰੇ ਆਈਡੀਏ ਮੁਤਾਬਕ ਤਾਂ ਇਹ ਹੈ ਵੀ 2500 ਡਾਕਟਰ ਭਰਤੀ ਕੀਤਾ ਜਾਵੇ। 2500, 5000 ਡਾਕਟਰਾਂ ਦੀ ਲੋੜ ਹੈ, 3.5 ਕਰੋੜ ਦੀ ਆਪਣੀ ਆਬਾਦੀ ਹੈ, 2500 ਡਾਕਟਰ ਹੈ ਆਪਣੇ ਕੋਲੇ, ਤੇ ਕੀ ਕਰਨਗੇ ਮੁਹੱਲਾ ਕਲੀਨਿਕ ਜੀ?
ਬਿਲਕੁਲ।
ਹੁਣ ਤਾਂ ਆਈਆਂ ਹਸਪਤਾਲਾਂ ਦੇ ਵਿੱਚ ਟੈਕਨੋਲੋਜੀਆਂ ਆ ਗਈਆਂ ਜਿਹੜੀਆਂ ਪੱਟੀ ਵੀ ਨਹੀਂ ਕਰਦੇ। ਮੈਂ ਕਰਾ ਕੇ ਆਇਆ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਵਾਇਆ, ਮਾਈਲੋਪੈਥੀ, ਸਰਵਾਈਕਲ ਕੋਡ ਮਾਈਲੋਪੈਥੀ, ਮਤਲਬ ਸਾਨੂੰ ਪੱਟੀ ਵੀ ਨਹੀਂ ਕਰਨੀ ਪਈ ਜੀ।
ਜੀ।
ਡਾਕਟਰਾਂ ਨੇ ਇਸ ਤਰ੍ਹਾਂ ਕਰਕੇ ਤੋਰ ਤੇ ਤੀਜੇ ਦਿਨ ਛੁੱਟੀ ਦੇਤੀ, ਕਹਿੰਦੇ ਵੀ 22 ਦਿਨਾਂ ਬਾਅਦ ਆ ਜਾਓ। 22 ਦਿਨਾਂ ਇੱਕ ਚੇਪੀ ਲਾਤੀ, ਚੇਪੀ ਉਹਨਾਂ ਨੇ ਲਾਤੀ, ਉਦੋਂ ਬਾਅਦ ਕਹਾਣੀ ਉਹ ਕਿਹੜੀਆਂ ਪੱਟੀਆਂ ਰਹੀਆਂ, ਕਿਹੜੇ ਮੱਲ ਮਾਰਾਂਗੇ, ਇਹ ਤਾਂ ਵੈਸੇ ਹੀ ਹੈ ਸੌਦੇ ਜੀ।
ਮਤਲਬ
ਮਤਲਬ ਟੈਕਨੋਲੋਜੀ ਤੋਂ ਆਪਾਂ ਪਿੱਛੇ ਰਹਿ ਗਏ।
ਬਿਲਕੁਲ ਜੀ। ਨਹੀਂ, ਜੇ ਆਪਾਂ ਪ੍ਰਾਈਵੇਟ ਦੀ ਗੱਲ ਕਰਦੇ ਹੋ ਜਾਂ ਸਰਕਾਰੀ ਹਸਪੀਟਲ ਦੀ ਗੱਲ ਕਰਦੇ ਹੋ ਕਿ ਸਰਕਾਰੀ ਜ਼ਿਆਦਾ ਬੈਟਰ ਸੁਵਿਧਾਵਾਂ ਦੇ ਰਹੇ ਨੇ ਜਾਂ ਪ੍ਰਾਈਵੇਟ?
110 110 6
ਹੈਲੋ ਰਜਿੰਦਰ ਜੀ, ਇਹ ਜਿਹੜੇ ਤੁਸੀਂ ਕਹਿ ਰਹੇ ਹੋ ਮੈਂ ਆਪਰੇਸ਼ਨ ਕਰਾ ਕੇ ਆਇਆ, ਤੁਸੀਂ ਪ੍ਰਾਈਵੇਟ ਹਸਪੀਟਲ ਜਾ ਕੇ ਆਏ ਹੋ ਜਾਂ ਸਰਕਾਰੀ ਹਸਪੀਟਲ 'ਚ ਜਾ ਕੇ ਕਰਵਾ ਕੇ ਆਏ ਹੋ?
ਘੱਟ ਦੇ। ਹਾਂਜੀ, ਪ੍ਰਾਈਵੇਟ ਜਾ ਕੇ ਆਏ ਜੀ, ਸਰਕਾਰੀ ਚ ਤਾਂ ਸਰਕਾਰੀ ਚ ਕਿੱਥੇ ਹੁੰਦਾ ਜੀ ਇੰਨਾ ਜਲਦੀ ਕੰਮ। ਇਹ ਐਮਰਜੈਂਸੀ ਕੰਮ ਹੁੰਦੇ ਨੇ, ਐਮਰਜੈਂਸੀ ਇਹ ਤਾਂ ਐਕਸਰਿਆਂ ਦੇ ਤਰੀਕਾਂ ਦੇ ਹੁੰਦੇ ਨੇ, ਐਕਸਰਿਆਂ ਦੀਆਂ 10 ਹੈਗੀ।
ਫਿਰ ਸਰਕਾਰਾਂ ਦੀ ਇਹ ਤਾਂ ਨਹੀਂ, ਸਰਕਾਰ ਦੇ ਜਿਹੜੇ ਤੁਸੀਂ ਕਹਿ ਰਹੇ ਹੋ ਸਰਕਾਰੀ ਹਸਪੀਟਲ, ਤਾਂ ਇਹਦਾ ਮਤਲਬ ਫਿਰ ਬਹੁਤ ਸੁਵਿਧਾਵਾਂ ਪਿੱਛੇ ਨੇ, ਸਰਕਾਰ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਇਸ ਹਿਸਾਬ ਨਾਲ ਤਾਂ।
ਹਾਂਜੀ, ਦੇਖੋ ਜੀ, ਇਹ ਹੁੰਦਾ ਅੱਡੋ ਅੱਡੀ ਆਪੋ ਆਪਣੇ, ਕੋਈ ਬੰਦਾ ਪ੍ਰਾਈਵੇਟ ਨੂੰ ਤਰਜੀਹ, ਇਸ ਗੱਲ ਨੂੰ ਮੰਨਣਾ ਪਊਗਾ, ਸਰਕਾਰ ਜ਼ੋਰ ਜ਼ਰੂਰ ਲਾ ਰਹੀ ਹੈ। ਤੇ ਜਿਹੜਾ ਬੰਦਾ, ਆਪਾਂ ਤਾਂ ਇਹ ਗੱਲ ਵੀ ਕਹਿੰਦੇ ਆ ਜੀ ਵੀ ਜਿਹੜਾ ਬੰਦਾ ਕੋਈ ਪ੍ਰਾਈਵੇਟ ਕਰਾਉਣ ਦੇ ਯੋਗ ਹੈ ਤਾਂ ਉਹਨੂੰ ਪ੍ਰਾਈਵੇਟ ਕਰਾਉਣਾ ਵੀ ਚਾਹੀਦਾ, ਉਹਦੀ ਉੱਥੇ ਕੋਈ ਗਰੀਬ ਆਦਮੀ ਭਰਤੀ ਹੋਵੇ ਉਹਨੇ ਥਾਂ 'ਚ।
ਜੀ।
ਜਿਹੜਾ ਕੋਈ ਯੋਗ, ਜੇ ਕੋਈ ਦੋ ਪੈਸੇ ਖਰਚ ਕਰ ਸਕਦਾ ਬੰਦਾ ਤੇ ਉਹਨੂੰ ਖਰਚਣੇ ਵੀ ਚਾਹੀਦੇ ਨੇ, ਉਹਨੂੰ ਸਰਕਾਰੀ ਸੁੱਖ ਸਹੂਲਤਾਂ ਦਾ ਨਜਾਇਜ਼ ਫਾਇਦਾ ਵੀ ਨਹੀਂ ਉਠਾਉਣਾ ਚਾਹੀਦਾ।
ਅੱਛਾ ਰਜਿੰਦਰ ਜੀ, ਇਹ ਜਿਹੜੇ ਮੰਤਰੀ ਮੰਡਲ ਚੋਂ ਹਟਾਏ ਗਏ ਨੇ, ਆਪਾਂ ਸੀਰੀਅਲ ਵਾਈਜ਼ ਜੇ ਗੱਲ ਕਰ ਲਈਏ, ਜੇ ਕੋਈ ਜਾਣਕਾਰੀ ਆਪਾਂ ਦਰਸ਼ਕਾਂ ਨਾਲ ਸ਼ੇਅਰ ਜ਼ਰੂਰ ਕਰਿਓ ਕਿ ਬਲਕਾਰ ਸਿੰਘ ਨੇ ਜਿਹੜੇ, ਉਹਨਾਂ ਦਾ ਕੀ ਰਤਬਾ ਰਿਹਾ ਤੇ ਕਿਉਂ ਬਦਲੇ ਗਏ ਨੇ? ਜੇ ਗਗਨ ਮਾਨ ਦੀ ਗੱਲ ਕਰੀਏ, ਅਨਮੋਲ ਗਗਨ ਮਾਨ।
ਇਹ ਤਾਂ ਦੇਖੋ ਜੀ, ਮੁੱਖ ਮੰਤਰੀ ਦਾ ਅਧਿਕਾਰ ਹੁੰਦਾ ਕਿਸੇ ਨੂੰ ਬਦਲੇ ਕਿਸੇ ਨੂੰ ਰੱਖੇ, ਇਹ ਤੇ ਤਾਂ ਬਾਹਲਾ ਕਿੰਤੂ ਪਰੰਤੂ ਦੀ ਲੋੜ ਨਹੀਂ ਹੁੰਦੀ।
ਜੀ।
ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਦਾ ਵਰਕਿੰਗ ਨਹੀਂ ਚੰਗਾ ਲੱਗਿਆ, ਇਹ ਮੁੱਖ ਮੰਤਰੀ ਦਾ ਅਧਿਕਾਰ ਹੈ, ਕਿਸੇ ਕਿਤਾਬ 'ਚ ਤਾਂ ਲਿਖਿਆ ਨਹੀਂ ਹੈਗਾ ਵੀ ਜਾਂ ਕਿਸੇ ਇਹ ਕੋਈ, ਇਹ ਤਾਂ ਜੇ ਉਹਨਾਂ ਨੂੰ ਉਹਨਾਂ ਦੀ ਵਰਕਿੰਗ ਸਹੀ ਲੱਗਦੀ ਤਾਂ ਉਹਨਾਂ ਨੂੰ ਰੱਖ ਲੈਂਦੇ, ਉਹਨਾਂ ਦੀ ਵਰਕਿੰਗ ਨਹੀਂ ਸਹੀ ਲੱਗੀ ਤਾਂ ਉਹਨਾਂ ਨੇ ਉਹਨਾਂ ਨੂੰ ਚੇਂਜ ਕਰਤਾ।
ਬਿਲਕੁਲ ਜੀ। ਅੱਛਾ ਜੀ, ਤੁਸੀਂ ਆਪਾਂ ਭਗਵੰਤ ਮਾਨ ਜੀ ਦੀ ਗੱਲ ਕਰ ਲੈਂਦੇ ਹਾਂ। ਭਗਵੰਤ ਮਾਨ ਜੀ ਜਿੰਨਾ ਹੋ ਸਕਦਾ ਉਹਨਾਂ ਦਾ ਪੰਜਾਬ ਦੇ ਵਿੱਚ ਵਧੀਆ ਮਾਹੌਲ ਬਣਾ ਰਹੇ ਨੇ, ਪਰ ਕਿਤੇ ਨਾ ਕਿਤੇ ਅਗਰ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਉਰੇ ਆਮ ਆਦਮੀ ਪਾਰਟੀ ਦੀ ਵੋਟ ਬੈਂਕ ਹੈ ਉਹ ਘਟਦੀ ਜਾ ਰਹੀ ਹੈ।
ਹਾਂਜੀ,
ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਸਮਾਂ ਰਹਿ ਗਿਆ?
ਉਹ ਦੇਖੋ ਜੀ, ਜਿਹੜੀ ਵੋਟ ਬੈਂਕ ਨਹੀਂ ਸੀ ਜੀ ਇਹ, ਤੁਸੀਂ ਗਲਤ, ਇਹ ਵੋਟ ਬੈਂਕ ਨਹੀਂ ਸੀ, ਇਹ ਤਾਂ ਦੂਜੀਆਂ ਰਾਜ ਕਰਦੀਆਂ ਪੁਰਾਣੀਆਂ ਪਾਰਟੀਆਂ ਦੇ ਪ੍ਰਤੀ ਲੋਕਾਂ ਦਾ ਗੁੱਸਾ ਸੀ।
ਜੀ?
ਇਹ ਵੋਟ ਬੈਂਕ ਨਹੀਂ ਕੋਈ, ਇਹਨਾਂ ਨੇ ਲੋਕਾਂ ਦੇ ਘਰੇ ਕਣਕ ਦੀਆਂ ਬੋਰੀਆਂ ਨਹੀਂ ਸਿੱਟੀਆਂ ਹਨ ਵੀ ਲੋਕ ਇਹਨਾਂ ਮਗਰ ਲੱਗੇ, ਲੋਕ ਉਹਨਾਂ ਤੋਂ ਤੰਗ ਹੋਏ, ਇਹਨਾਂ ਨੂੰ ਵੋਟਾਂ ਪਾਤੀਆਂ।
ਨਹੀਂ, ਉਹ ਤਾਂ ਪਾਈਆਂ, ਪਰ ਉਹ ਤਾਂ 92 ਜਿੱਤੇ ਵੀ ਨੇ, ਪਰ ਉਸ ਤੋਂ ਬਾਅਦ ਦਿਨ ਪਰ ਦਿਨ, ਉਸ ਤੋਂ ਬਾਅਦ ਸਿਮਰਨ ਸਿੰਘ ਮਾਨ ਉਰੋਂ MP ਬਣੇ, ਉਸ ਤੋਂ ਬਾਅਦ ਹੁਣ ਆਪਾਂ ਲੋਕ ਸਭਾ ਦੀਆਂ ਸੀਟਾਂ ਦੇਖ ਲਈਏ, ਉਹਦੇ ਵਿੱਚ 3 ਰਹਿ ਗਈਆਂ।
ਫਿਰ ਉਸ ਤੋਂ ਬਾਅਦ ਜੀ ਬਿੱਲੀ ਥੈਲੇ ਚੋਂ ਬਾਹਰ ਆਈ ਗਈ।
ਫਿਰ ਉਹੀ ਆ ਨਾ, ਫਿਰ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਹਿਸਾਬ ਨਾਲ ਜਿੱਤੇ ਨੇ ਉਸ ਹਿਸਾਬ ਨਾਲ ਇਹ ਖਰੇ ਨਹੀਂ ਉਤਰ ਰਹੇ ਲੋਕਾਂ ਦੀਆਂ ਉਮੀਦਾਂ ਤੇ।
ਉਹ ਖਰੇ ਤਾਂ ਹੁਣ ਜਦੋਂ ਕੁੱਤੇ ਦਾ ਜੀ ਚਾਰ ਚਾਰ ਬੰਦਿਆਂ ਨੂੰ ਰੋਜ਼ ਵੱਢਦੇ ਨੇ, ਖਰੇ ਆਪਾਂ ਕਿੱਥੋਂ ਮੰਨ ਲਈਏ? ਆਪਾਂ ਕਿੱਥੋਂ ਮੰਨ ਲਈਏ ਵੀ ਇਹੋ ਪੁਰਾਣੀ ਜਿਹੜੇ ਪੁਰਾਣੇ ਲੋਕ, ਪੁਰਾਣੇ ਸਿਆਸਤਦਾਨ ਦੇਸ਼ ਨੂੰ ਖਾ ਕੇ ਤੇ ਕਰ ਜਾਏਗਾ, ਉਹਨਾਂ ਨੂੰ ਫੜ ਕੇ ਅੰਦਰ ਦੇ ਦੇਣਗੇ? ਕੀ ਆਪਾਂ ਉਮੀਦ ਕਰ ਸਕਦੇ ਹਾਂ ਜਿਹੜਾ ਕੁੱਤੇ ਨਹੀਂ ਕੰਟਰੋਲ ਕਰ ਸਕਦਾ ਜਿਹੜੀ ਸਰਕਾਰ? ਦੁੱਖ ਆਉਂਦਾ ਜੀ, ਸਾਡੀ ਆਪਦੀ ਸਰਕਾਰ ਹੈ, ਅਸੀਂ ਵੋਟਾਂ ਪਾ ਕੇ ਬਣਾਈ ਹੈ, ਸਾਨੂੰ ਦੁੱਖ ਆਉਂਦਾ ਇਸ ਗੱਲ ਦਾ। ਤਾਂ ਹੀ ਸਾਥੋਂ ਸਾਡੀ ਕਿਹਾ ਜਾਂਦਾ।
ਬਿਲਕੁਲ ਬਿਲਕੁਲ। ਦੇਖੋ ਆਪਾਂ
ਸਾਡੀ ਸਰਕਾਰ ਮਤਲਬ ਜਦੋਂ ਕੁੱਤਾ ਮੁਕਤ ਪੰਜਾਬ ਨਹੀਂ ਕਰ ਸਕੀ ਹੈ ਨਾ, ਪਰ ਫਿਰ ਭ੍ਰਿਸ਼ਟਾਚਾਰ ਮੁਕਤ ਕਿੱਥੋਂ ਹੋ ਜਾਊਗਾ?
ਬਿਲਕੁਲ ਦੇਖਿਆ ਜਾਵੇ ਤਾਂ ਜੀ ਆਪਣਾ ਰਜਿੰਦਰ ਜੀ, ਜੇ ਆਪਾਂ ਦੇਖਿਆ ਜਾਵੇ ਕਾਨੂੰਨ ਵਿਵਸਥਾ ਦੀ ਗੱਲ ਕਰ ਲੈਂਦੇ ਆ, ਨਸ਼ੇ ਦੀ ਗੱਲ ਕਰ ਲੈਂਦੇ ਆ, ਉਹਦੇ ਬੜੇ ਮਗਰਮੱਛ ਤਾਂ ਹਾਲ ਤੱਕ ਇਹਨਾਂ ਤੋਂ ਬਹੁਤ ਦੂਰ ਨੇ।
ਤੁਸੀਂ ਹਿਸਾਬ ਲਾਓ।
ਹਾਂ, ਜੇ ਕੋਈ ਛੋਟਾ ਮੋਟਾ ਕੋਈ ਬੰਦਾ ਨਸ਼ੇ ਕਰਦਾ ਹੈ, ਉਹਨੂੰ ਜ਼ਰੂਰ ਫੜ ਕੇ ਉਹਨਾਂ ਤੇ FIR ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹਨਾਂ 'ਚ ਇੰਨਾ?
ਇਹ ਤਾਂ ਹੁਣ ਆਪਾਂ ਪਹਿਲਾਂ ਕਹਿੰਦੇ ਸੀ ਕਿ ਪਹਿਲਾਂ ਜਦੋਂ ਆਪਾਂ ਰਾਜ ਸੀ, ਰਾਜ ਸ਼ਕਤੀ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਉਦੋਂ ਕਹਿੰਦੇ ਹੁੰਦੇ ਸੀ ਵੀ ਸਰਕਾਰ ਨੂੰ ਫਲਾਨਾ ਬੰਦਾ ਨਹੀਂ ਦੀਂਦਾ ਇਕੱਲਾ, ਹੋਰ ਸਾਰਾ ਪੰਜਾਬ ਦਿਖੀ ਜਾਂਦਾ, ਇੱਕ ਬੰਦਾ ਨਹੀਂ ਦੀਂਦਾ। ਉਹ ਹੁਣ ਉਹ ਪਤਾ ਨਹੀਂ ਕੀ ਮਲੰਮਾ ਚੜ ਗਿਆ ਜੀ, ਹੁਣ ਆਪਾਂ ਨੂੰ ਵੀ ਥੋੜਾ ਜਿਹਾ ਉਹ ਧੁੰਦਲਾ ਦਿਸਣ ਲੱਗ ਗਿਆ।
ਬਿਲਕੁਲ। ਤਾਂ ਤੁਹਾਨੂੰ ਕੀ ਲੱਗਦਾ ਕਿ ਆਪਾਂ ਆਮ ਆਦਮੀ ਪਾਰਟੀ ਨੂੰ ਜਿਹੜੇ ਹਿਸਾਬ ਨਾਲ ਜਿਤਾਇਆ, ਕਿਤੇ ਨਾ ਕਿਤੇ ਸਾਨੂੰ ਆਪਣੇ ਆਪ ਨੂੰ ਕੀ ਲੱਗਦਾ ਕਿ ਯਾਰ ਗਲਤ ਕੀਤਾ, ਜਾਂ ਕਿਤੇ ਨਾ ਕਿਤੇ ਹੁਣ ਟਾਈਮ ਹੈ ਉਹ ਜਿਹੜੀ ਉਹਨਾਂ ਦੀ ਵਾਅਦੇ ਨੇ ਪੂਰੇ ਕਰ ਸਕਦੇ ਨੇ?
ਦੇਖੋ ਸੰਭਲਣ ਦਾ ਟਾਈਮ ਸਰਦਾਰ ਜੀ, ਗੱਲ ਇਹ ਹੈ ਵੀ ਸੰਭਲਣ ਦਾ ਟਾਈਮ ਤਾਂ ਹੈਗਾ, ਪਰ ਆਪਾਂ ਕਮੈਂਟ ਦੇਖਦੇ ਹਾਂ ਲੋਕਾਂ ਦੇ, ਲੋਕਾਂ ਤੋਂ ਸੁਣਦੇ ਹਾਂ ਲੋਕ ਕੀ ਕਹਿੰਦੇ, ਲੋਕ ਤਾਂ ਕਹਿੰਦੇ ਨੇ ਵੀ ਅਸੀਂ ਪਛਤਾ ਰਹੇ ਹਾਂ, ਇਹ 'ਚ ਤਾਂ ਕੋਈ ਦੋ ਰਾਏ ਨਹੀਂ। ਗੱਲ ਕਰ ਹਲੇ ਆਪਣੇ ਸਾਡੀ ਸਰਕਾਰ ਕੋਲ ਸਮਾਂ ਹੈਗਾ ਸੰਭਲਣ ਦਾ, ਜੇ ਸੰਭਲ ਜੇ ਹਨਾ, ਸੰਭਲਣ ਦਾ ਸਮਾਂ ਹੈਗਾ, ਜੇ ਸੰਭਲਦੀ ਹੈ ਤਾਂ ਮਤਲਬ ਦੇਖੋ 92 ਵਾਲੀਆਂ ਗੱਲਾਂ ਤਾਂ ਗਈਆਂ ਦੁਬਾਰੇ ਵੀ ਜੇ ਅਸੀਂ ਸੰਭਲ ਗਏ, ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਸਹੂਲਤਾਂ ਦੀ ਵੀ ਲੋੜ ਨਹੀਂ ਜੇ ਲੋਕਾਂ ਨੂੰ ਤੰਗ ਕਰਨ ਵਾਲੀ ਹਟ ਜਾਣ, ਉਹੀ ਸਹੂਲਤਾਂ ਮੰਨ ਲਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਕੁੱਤੇ ਬਿੱਲੇ ਢੱਠੇ, ਪੈਟਰੋਲ ਪੰਪ ਦੀਆਂ ਕਾਲੀਆਂ, ਲਾਊਡ ਸਪੀਕਰ, ਨਾਲੇ ਕੋਰਟਾਂ ਸਾਥ ਦੇਈ ਜਾਂਦੀਆਂ ਨੇ ਨਜਾਇਜ਼ ਕਬਜ਼ੇ। ਆ ਹੁਣ ਸਾਡੀ ਮਾਨਸਾ ਚ ਆੜ੍ਹਤੀਆਂ ਦੇ ਛੱਡ ਢਾਤੇ ਅਤੇ ਜਿਨ੍ਹਾਂ ਨੇ ਕੋਠੀਆਂ ਬੰਗਲੇ ਪਏ ਹੋਏ ਨੇ ਗਲੀਆਂ 'ਚ, ਉੱਧਰ ਪੁਲਿਸ ਵਾਲੇ ਨਾਕੀ ਨਹੀਂ ਕਰਦੇ। ਕਈ ਵਾਰੀ ਪਹਿਲਾਂ ਵੀ ਇੱਕ ਮੁਹਿੰਮ ਚੱਲੀ ਸੀ, ਅਸੀਂ ਕਿਹਾ ਸੀ SHO ਨੂੰ ਬਾਈ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਬਿਲਡਿੰਗਾਂ ਪਈਆਂ ਹੋਈਆਂ ਸੀ ਉਹ ਵੀ ਹੁਣ ਹਲੇ ਹੈਗੀਆਂ ਨੇ, ਜਿਹੜੇ ਉਸ ਤੋਂ ਬਾਅਦ ਨਵੇਂ 10-10 ਫੁੱਟੋਂ ਵੱਧ ਗਏ ਉਹ ਵੀ ਹੈਗੇ ਨੇ।
ਤੇ ਚਲਾ ਦਿਓ ਬੁਲਡੋਜ਼ਰ, ਪਰ ਉਹਨਾਂ ਦੇ ਥੋੜੇ ਜਿਹੇ ਹੱਥ ਲੰਬੇ ਨੇ। ਕਈ ਵਾਰੀ ਕੀ ਹੁੰਦਾ ਨਾ ਜੀ, ਜਿਹੜਾ ਕ੍ਰਿਮੀਨਲ ਬੰਦਾ ਹੁੰਦਾ ਉਹਦੇ ਬਾਹਾਂ ਨੇ ਜਿਹੜੀਆਂ ਉਹ ਜ਼ਿਆਦਾ ਲੰਬੀਆਂ ਹੁੰਦੀਆਂ ਨੇ।
ਬਿਲਕੁਲ। ਤੇ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਕੁਝ ਲੋਕਾਂ ਦਾ ਤਾਂ ਕਹਿਣਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਆਦਾਤਰ ਤਾਂ ਦੂਜੇ ਪਾਰਟੀਆਂ ਦੇ ਨੁਮਾਇੰਦੇ ਨੇ, ਉਹੀ ਆਏ ਨੇ ਤੇ ਉਹੀ।
ਫਿਰ ਜੇ ਹੈਗੇ ਨੇ ਤਾਂ ਹੀ ਕਹਿੰਦੇ ਨੇ ਜੀ।
ਹਾਂਜੀ, ਤੇ ਹੁਣ ਆਮ ਆਦਮੀ ਪਾਰਟੀ ਨੇ ਕੋਈ ਐਸਾ ਵਰਕਰ ਨੂੰ ਜਾਂ ਐਸੇ ਐਮਪੀ ਤੌਰ ਤੇ ਨਹੀਂ ਭੇਜਿਆ ਜਿਹੜਾ ਤੇ ਉਹਨਾਂ ਨੂੰ ਕਿ ਯਕੀਨ ਹੋਵੇ। ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਅਗਰ ਹੁਣ ਇਲੈਕਸ਼ਨਾਂ ਜਦੋਂ ਆਉਣਗੀਆਂ ਜਾਂ ਸਰਪੰਚੀ ਦੀਆਂ, ਉੱਥੇ ਵੀ ਕਿਤੇ ਨਾ ਕਿਤੇ ਹੁਣ ਉਹੀ ਭੰਨ ਤੋੜ ਦੀ ਰਾਜਨੀਤੀ ਦੇਖਣ ਨੂੰ ਮਿਲੇਗੀ, ਜਾਂ ਸਰਪੰਚ ਦੂਜੇ ਪਾਰਟੀ ਛੱਡ ਕੇ ਦੂਜਾ ਆਮ ਆਦਮੀ ਪਾਰਟੀ ਜੁਆਇਨ ਹੋ ਗਿਆ, ਤਾਂ ਕੋਈ ਆਮ ਗੱਲ
ਦੇਖੋ ਜੀ, ਜਿਹੜੀ ਵੀ ਪਾਰਟੀ ਇਹ ਕੁਛ ਕਰੂਗੀ ਭੰਨ ਤੋੜ, ਉਹਦੀ ਗਾਹਾਂ ਅਗਲੀਆਂ ਇਲੈਕਸ਼ਨਾਂ 'ਚ ਲੋਕ ਉਹਦਾ ਜੱਜ ਕੇ ਜਵਾਬ ਦੇਣਗੇ। ਕਿਉਂਕਿ ਜਿਵੇਂ ਹੁਣ ਕਈ ਥਾਵਾਂ ਦੇ ਉੱਤੇ ਨਵੇਂ ਬੰਦੇ ਬਣਾ ਕੇ ਫਲਾਨੇ ਥਾਂ ਨਵਾਂ ਐਮਐਲਏ ਖੜਾ ਕਰਾਂਗੇ ਪਾਰਟੀ 'ਚ, ਉੱਥੇ ਮਤਲਬ ਜਿਹੜਾ ਪਿਓਰ ਆਮ ਆਦਮੀ ਹੈ ਉਹਦਾ ਗਲਾ ਘੁੱਟਿਆ ਗਿਆ
ਜੀ।
ਜੇ ਹੁਣ ਮੰਨ ਲਓ ਗਿੱਦੜਬਾਹੇ ਤੇ ਹੈ, ਕਿਸੇ ਅਕਾਲੀ ਨੂੰ ਲਿਆ ਕੇ ਜਾਂ ਕਿਸੇ ਕਾਂਗਰਸੀ ਨੂੰ ਲਿਆ ਕੇ ਜਾਂ ਕਿਸੇ ਬੀਜੇਪੀ ਦੇ ਬੰਦੇ ਨੂੰ ਲਿਆ ਕੇ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ, ਤਾਂ ਉੱਥੇ ਉਹ ਬੰਦਾ ਚੱਕੀ ਦੇ ਵਿੱਚ ਪੀਸਿਆ ਗਿਆ ਜਿਹੜਾ ਖਾਨਦਾਨੀ ਆਮ ਆਦਮੀ ਸੀ। ਦੂਜੇ ਦਾ ਮਤਲਬ ਇਹ ਹੈ ਤਾਂ ਇਹ ਵੀ ਇਹ ਤਾਂ ਇਹ ਗੱਲ ਹੋ ਸਕਦੀ ਹੈ ਵੀ ਸਮਝੌਤਾ ਹੋ ਗਿਆ ਵੀ ਜੇ ਤੁਹਾਡੇ ਵਾਲਾ ਤੁਹਾਡੇ ਚੋਣ ਨਿਸ਼ਾਨ ਤੇ ਨਹੀਂ ਜਿੱਤਦਾ ਤਾਂ ਸਾਨੂੰ ਦੇ ਦਿਓ, ਅਸੀਂ ਚੋਣ ਨਿਸ਼ਾਨ ਤੇ ਜਿੱਤ ਦਿੰਦੇ ਹਾਂ। ਜਾਊ ਤਾਂ ਅਸੈਂਬਲੀ 'ਚ ਹੀ, ਚਾਹੇ ਬੰਦਾ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਜਿੱਤੇ, ਚਾਹੇ ਕਾਂਗਰਸ ਦੇ ਜਿੱਤੇ, ਚਾਹੇ ਬੀਜੇਪੀ ਦੇ ਤੇ ਜਿੱਤੇ, ਉਹ ਬੰਦਾ ਜਾਊ ਤਾਂ ਚੰਡੀਗੜ੍ਹ ਵਿਧਾਨ ਸਭਾ 'ਚ ਹੀ।
ਬਿਲਕੁਲ ਜੀ, ਬਿਲਕੁਲ। ਅੱਛਾ ਰਜਿੰਦਰ ਜੀ, ਜੇ ਸਪੋਜ਼ ਕਰੋ ਆਮ ਆਦਮੀ ਪਾਰਟੀ ਦੀ ਸਰਕਾਰ ਇਮਾਨਦਾਰੀ ਨਾਲ ਕੰਮ ਕਰਦੀ ਹੈ ਤਾਂ ਆਉਣ ਦੇ ਚਾਂਸ ਵੀ ਨੇ। ਅਗਰ ਬਾਈ ਚਾਂਸ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਗਰ ਇਲੈਕਸ਼ਨ ਹੋ ਜਾਂਦੀ ਹੈ ਨੇ, ਤੁਹਾਨੂੰ ਪਤਾ ਹੀ ਹੈ 1.5-2 ਸਾਲ ਰਹਿ ਗਏ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਦੀਆਂ, ਤਾਂ ਉਹਦੇ ਵਿੱਚ ਅਗਰ ਇਹਨਾਂ ਨੂੰ ਮੂੰਹ ਦਾ ਹਾਰ ਦੇਖਣਾ ਪੈਂਦਾ ਤਾਂ ਕੁਝ ਲੋਕ ਇਹ ਕਹਿੰਦੇ ਨੇ ਕਿ 600 ਜਿਹੜੀ ਯੂਨਿਟ ਹੈ ਉਹ ਵੀ ਕਿਤੇ ਨਾ ਕਿਤੇ ਬੰਦ ਹੋ ਜਾਏਗੀ ਪੰਜਾਬ।
ਦੇਖੋ ਜੀ, ਜਦੋਂ ਇਹ ਕੀ ਹੈ, ਸਰਕਾਰ ਹੈ, ਮਾਨ ਸਾਹਿਬ ਹੈ, ਕੇਜਰੀਵਾਲ ਹੈ, ਇਹਨਾਂ ਦੀ ਮੈਂ ਵਾਰੀ ਵਾਰੀ ਕਹਿੰਦਾ ਵੀ ਇਹਨਾਂ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ। ਜਿਹੜੇ ਆਮ ਲੋਕ ਨੇ, ਆਮ ਆਦਮੀ ਨੇ ਨਾਰਮਲ, ਉਹਨਾਂ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ। ਸਾਡੀ ਪਾਰਟੀ ਨੂੰ ਵਿਗਾੜਨਗੇ ਜਿਹੜੇ ਦੂਜੀਆਂ ਪਾਰਟੀਆਂ ਦੇ, ਅਸੀਂ ਚੁਣ ਚੁਣ ਕੇ, ਜਿਵੇਂ ਆਪਾਂ ਰੇਹੜੀ ਤੋਂ ਚੁਣਦੇ ਹੁੰਦੇ ਆ ਨਾ, ਕਈ ਵਾਰੀ ਆਪਾਂ ਚੁਣ ਤਾਂ ਵਧੀਆ ਦੇਖ ਕੇ ਅਮਰੂਦ ਲੈਂਦੇ ਹੁੰਦੇ ਆ, ਹੁੰਦੇ ਨੇ ਸਾਰਿਆਂ 'ਚ ਹੀ ਕੀੜੇ। ਮਤਲਬ ਇਹ ਕੰਮ ਜੇ ਇਹਨਾਂ ਨੇ ਇਹ ਕੰਮ ਜਾਰੀ ਰੱਖਿਆ, ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਕੁਛ ਨਾ ਕੁਛ ਫੈਸਲਾ ਬਦਲਣ ਵਾਸਤੇ ਸੋਚਣ ਲਈ ਮਜਬੂਰ ਹੋ ਜਾਣਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਵਿਚਾਰ ਸਾਂਝੇ ਕੀਤੇ ਨੇ ਜੀ।
ਠੀਕ ਹੈ sir, thank you very much.
ਤਾਂ ਦਰਸ਼ਕੋ, ਇਹ ਸਨ ਰਜਿੰਦਰ ਮਾਨਸਾ ਜੀ, ਜੋ ਕਿ ਆਪਣੇ ਨਾਲ ਜਿਹੜੇ ਵਿਚਾਰ ਨੇ ਸਾਂਝੇ ਕਰਦੇ ਨੇ ਤੇ ਕੁਛ ਨਾ ਕੁਛ ਆਪਣੀ ਰਾਏ, ਵਧੀਆ ਰਾਏ ਜਿਹਨੂੰ ਕਹਿ ਦਈਏ, ਸੂਝਵਾਨ ਹੋਣ ਕਾਰਨ ਵਧੀਆ ਰਾਏ ਦਿੰਦੇ ਨੇ ਜਿਹਨੂੰ ਕਹਿ ਦਈਏ ਆਪਾਂ। ਤਾਂ ਦਰਸ਼ਕੋ, ਆਪਣਾ ਜੋ ਅੱਜ ਦਾ ਵਿਸ਼ਾ ਸੀਗਾ ਕਿ ਮੰਤਰੀ ਮੰਡਲ ਦੇ ਵਿੱਚ ਹੁਣ 4 ਨਵੇਂ ਚਿਹਰੇ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੇ ਵਿੱਚ ਗੁਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੋਧ, ਬਲਵਿੰਦਰ ਗੋਇਲ ਤੇ ਮਹਿੰਦਰ ਭਗਤ। ਇਹ ਹੁਣ ਤੁਹਾਨੂੰ ਨਵੇਂ 4 ਚਿਹਰੇ ਨੇ ਮੰਤਰੀ ਮੰਡਲ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਨ੍ਹਾਂ ਨੂੰ ਹੁਣ ਪੰਜਾਬ ਸਰਕਾਰ ਨੇ ਮੰਤਰੀ ਮੰਡਲ ਤੋਂ ਵਿੱਚੋਂ ਲਾਹ ਦਿੱਤਾ ਹੈ, ਆਊਟ ਕਰ ਦਿੱਤਾ ਹੈ। ਉਹਨਾਂ ਵਿੱਚ ਨੇ ਜੀ ਬਲਕਾਰ ਸਿੰਘ, ਅਨਮੋਲ ਗਗਨਮਾਨ, ਚੇਤਨ ਸਿੰਘ ਜੋੜੇ ਮਾਜਰਾ ਤੇ ਬ੍ਰਹਮ ਸਿੰਘ ਸਿੰਪਾ। ਇਹਨਾਂ ਨੂੰ ਕਿਤੇ ਨਾ ਕਿਤੇ ਹੁਣ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ, ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਤਾਂ ਇਹਦੇ ਪਿੱਛੇ ਕੀ ਕਾਰਨ ਹੈ ਜਾਂ ਕੀ ਆਪਾਂ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਸਾਹਿਬ ਦੇ ਹੁਣ ਕੀ ਕਰਨਾ ਚਾਹੁੰਦੇ ਨੇ, ਕਿ ਕੀ ਹੁਣ ਉਹ ਇਲੈਕਸ਼ਨ ਆ ਜਿਹੜੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਬਚਾਉਣਾ ਚਾਹੁੰਦੀ ਹੈ, ਜਾਂ ਜਿਵੇਂ ਜਿਵੇਂ ਉਹਨਾਂ ਦਾ ਵਰਕ, ਜਿਵੇਂ ਆਪਾਂ ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਹੀ ਗ੍ਰਾਫ ਘਟਦਾ ਜਾ ਰਿਹਾ, ਵੋਟ ਬੈਂਕ ਘਟਦੀ ਜਾ ਰਹੀ ਹੈ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਕਿਤੇ ਨਾ ਕਿਤੇ ਉਹ ਤੋਂ ਹੁਣ ਵਿਛੜਦੀ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਨੇਤਾ। ਤਾਂ ਉਹਨਾਂ ਕਰਕੇ ਹੁਣ ਕਿਤੇ ਨਾ ਕਿਤੇ ਐਡਾ ਬੜਾ ਚਾਂਸ ਲੈ ਰਹੀ ਹੈ ਹੁਣ ਆਮ ਆਦਮੀ ਪਾਰਟੀ। ਪਰ ਕਿਤੇ ਨਾ ਕਿਤੇ ਜਿਹੜੇ ਹੁਣ ਆਮ ਆਦਮੀ ਪਾਰਟੀ ਨੇ ਪ੍ਰਸ਼ਾਸਨ ਤੋਂ ਦੇਖਿਆ ਹੀ ਹੈ, ਪੁਲਿਸ ਵਾਲੇ 10,000 ਮੁਲਾਜ਼ਮ ਜਿਹੜਾ ਗੈਂਗਸਟਰ ਦੀ ਜਾਂ ਨਸ਼ਾ ਜਿਹਨੂੰ ਕਹਿ ਦਈਏ ਨਸ਼ਾ ਸਮਗਲਰ, ਉਹਨਾਂ ਨੂੰ ਤੋੜਨ ਵਾਸਤੇ 10,000 ਮੁਲਾਜ਼ਮ ਦੀ ਇਹਨਾਂ ਨੇ ਟਰਾਂਸਫਰ ਕੀਤੀ। ਉਸ ਤੋਂ ਬਾਅਦ ਕਿਤੇ ਨਾ ਕਿਤੇ ਫਿਰ ਇਹਨਾਂ ਨੇ ਮੁਹਿੰਮ ਚਲਾਈ ਨਸ਼ਾ ਰੋਕਣ ਦੀ, ਬੜੇ ਬੜੇ ਜਗ੍ਹਾ 'ਚ ਛਾਪੇ ਵੀ ਮਾਰੇ ਗਏ ਅਤੇ ਉਸ ਤੋਂ ਬਾਅਦ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਵੀ ਪਰਚਾ ਪਾਇਆ ਗਿਆ, ਉਹਨਾਂ ਨੂੰ ਵੀ ਫੜ ਤੋੜ ਕੀਤੀ ਗਈ। ਤਾਂ ਹੁਣ ਜਿਹੜੇ ਹਿਸਾਬ ਨਾਲ ਹੁਣ 4 ਮੰਤਰੀ ਮੰਡਲ ਦੇ ਵਿੱਚ 4 ਮੰਤਰੀ ਨੂੰ ਆਊਟ ਕਰਕੇ ਨਵੇਂ 4 ਮੰਤਰੀ ਬਣਾਏ ਗਏ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਆ ਜਿਹੜੀ ਕਿ ਜਿਹੜੀ ਆਪਣੀ ਇਮੇਜ ਹੈ ਜਾਂ ਆਪਣੀ ਸਰਕਾਰ ਦੀ ਜਿਹੜੀ ਇੱਕ ਕਹਿੰਦਾ ਨਾ ਪਾਰਟੀ ਦੀ ਇੱਕ ਪਾਲਿਸੀ ਹੈ ਕਿ ਹੁਣ ਦੁਬਾਰਾ ਲੋਕਾਂ ਤੱਕ ਲੈ ਕੇ ਆ ਸਕਦੀ ਹੈ? ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੁਹਾਡਾ ਆਪਣਾ ਦਿੱਤਾ ਹੁੰਦਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਤੇ ਹੁਣ ਆਪਾਂ ਜਿਹੜੇ ਇੱਕ ਵਿਸ਼ੇ ਦੀ ਗੱਲ ਕਰਦੇ ਹਾਂ ਉਹੀ ਹੈ ਕਿ ਹੁਣ ਜਿਹੜਾ ਨਵਾਂ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰੇ ਆਉਣਗੇ, ਉਹਨਾਂ ਦੀ ਕਿਤੇ ਨਾ ਕਿਤੇ ਹੁਣ ਰਿਸਪੌਂਸਿਬਿਲਟੀ ਹੈ, ਜ਼ਿੰਮੇਵਾਰੀ ਹੈ, ਉਹ ਵੱਧ ਗਈ ਹੈ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ 2-2.5 ਰਹਿ ਚੁੱਕੇ ਨੇ 2 ਸਾਲ, ਉਹਦੇ ਵਿੱਚ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਨ ਦੀ ਕੁਛ ਲੋੜ ਪਏਗੀ। ਤੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੋਈ ਮੰਤਰੀ ਜਾਂਦਾ ਹੈ ਤਾਂ ਲੋਕ ਸਵਾਲ ਜਵਾਬ ਕਰਦੇ ਨੇ, ਤਾਂ ਉਹ ਲੋਕਾਂ ਨੂੰ ਜਿਹੜਾ ਸਵਾਲ ਜਵਾਬ ਹੈ ਉਹ ਇਸ ਲਈ ਕਰਨਾ ਪੈਂਦਾ ਕਿ ਤੁਹਾਨੂੰ ਹੀ ਵੋਟਾਂ ਪਾ ਕੇ ਜਿਤਾਇਆ। ਦੂਜੀਆਂ ਪਾਰਟੀਆਂ ਤੇ ਕਿਤੇ ਨਾ ਕਿਤੇ ਜਿਹੜੇ ਉਮੀਦਾਂ ਸੀਗੀਆਂ ਉਹ ਨਾ ਪੂਰੀਆਂ ਹੋਣ ਕਾਰਨ ਤੁਹਾਨੂੰ ਕਿਤੇ ਨਾ ਕਿਤੇ ਅਸੀਂ ਦੁਬਾਰਾ ਮੌਕਾ ਦਿੱਤਾ ਸੀਗਾ, ਤਾਂ ਹੀ ਨਵੀਂ ਪਾਰਟੀ ਆਮ ਆਦਮੀ ਪਾਰਟੀ ਨੂੰ ਸਰਕਾਰ ਦੀ ਜਿਹੜੀ ਬਕਡੋਰ ਹੈ, ਕਿਤੇ ਨਾ ਕਿਤੇ ਡੋਰ ਹੈ ਜਿਹੜੀ ਉਹ ਸੰਭਾਲੀ ਸੀ। ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੀ ਚਾਰ ਮੰਤਰੀ ਮੰਡਲ ਪੰਜਾਬ ਦੀ ਜਿਹੜੀ ਵੋਟ ਬੈਂਕ, ਜਿਹੜੀ ਬੈਂਕ ਹੈ, ਉਹਨੂੰ ਕਿਤੇ ਨਾ ਕਿਤੇ ਸੁਧਾਰ ਪਾਉਣਗੇ ਜਾਂ ਕਿਤੇ ਨਾ ਕਿਤੇ ਜਿਹੜਾ ਪੰਜਾਬ ਸਰਕਾਰ ਦਾ ਪਾਲਿਸੀ ਹੈ ਜਾਂ ਨਵਾਂ ਕੋਈ ਰੂਲਸ ਲੈ ਕੇ ਆਉਣਾ, ਨਵਾਂ ਵਿਸ਼ਾ ਆਪਾਂ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਸਹਿਯੋਗ ਹੋਣਗੇ? ਤਾਂ ਮੇਰੇ ਪ੍ਰੋਗਰਾਮ ਨੂੰ ਆਪਣੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੈਂ ਸੁਰਿੰਦਰ ਸਿੰਘ ਢੀਂਡਸਾ ਫਿਰ 4 ਵਜੇ ਲੈ ਕੇ ਕੋਈ ਨਵੇਂ ਵਿਸ਼ੇ ਤੇ ਤੁਹਾਡੇ ਰੂਬਰੂ ਹੋਵਾਂਗਾ।